ਵਾਰ ਵੀਰ ਜੀ ਸਾਡੀ ਗੱਡੀ ਦੇ ਕੋਲੇ ਆਓ, ਸਪੈਸ਼ਲ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਅਚਾਰ ਲੈ ਜਾਓ ਜੀ।
ਹਾਂਜੀ ਚਾਰ
ਆ ਜਾਓ।
ਲਓ ਵੀਰ ਜੀ, ਤੁਹਾਡੇ ਕੋਲੇ ਕਿਹੜਾ ਕਿਹੜਾ ਅਚਾਰ ਹੈ, ਕਿਹੜੀ ਵੈਰਾਈਟੀ ਦਾ ਆਪਣੇ ਕੋਲੇ, ਮੰਨ ਲਾ ਕਿਵੇਂ ਤਿਆਰ ਕਰਦੇ ਜੋ?
ਅੰਬ, ਨਿੰਬੂ, ਮਿਰਚਾਂ, ਕੇਲੇ।
ਹਾਂਜੀ, ਲੈ ਵਿਖਾਇਓ ਜੀ ਕਿਹੜਾ ਕਿਹੜਾ ਹੈ ਆਪਣੇ ਕੋਲੇ।
ਆ ਜੀ ਹੈਗਾ ਅੰਬ, ਨਿੰਬੂ, ਮਿਰਚਾਂ, ਗਾਜਰਾਂ।
ਠੀਕ ਆ ਜੀ,
ਆਹ ਹੈਗਾ ਜੀ ਕੱਲੀ ਮਿਰਚ।
ਠੀਕ ਆ ਜੀ। ਇੱਧਰ
ਇੱਧਰ ਦੇਖਦੇ ਹਾਂ ਇੱਕ ਮਿੰਟ। ਇਹ ਵੀ ਅੰਬ ਹੈ ਜੀ।
ਅੰਬ ਹੈ ਜੀ।
ਹਾਂਜੀ,
ਇਹ ਫਿਰ ਕਿਵੇਂ ਸਰ੍ਹੋਂ ਦੇ ਤੇਲ 'ਚ ਤਿਆਰ ਕਰਦੇ ਵਧੀਆ?
ਇਹ ਸਰ੍ਹੋਂ ਦੇ ਤੇਲ 'ਚ ਤਿਆਰ ਕਰੀਦਾ ਜੀ, ਆਮ ਤਾਂ ਤੇਲ ਹੀ ਨਹੀਂ ਪੈਂਦਾ।
ਠੀਕ ਆ। ਕਈ ਵਾਰੀ ਅਗਲਾ ਸਿਰਕਾ ਸੁਲਕਾ ਜ਼ਿਆਦਾ ਪਾ ਦਿੰਦਾ ਆ।
ਹਾਂ, ਇਹ ਜੀ ਡੇਲੇ, ਇਹਨਾਂ 'ਚ ਜੀ ਸਿਰਕਾ ਨਹੀਂ ਪੈਂਦਾ।
ਠੀਕ ਆ ਜੀ, ਇਹ ਡੇਲਿਆਂ 'ਚ।
ਸਿਰਕਾ ਅਚਾਰ ਨਾਲੋਂ ਮਹਿੰਗਾ। ਹਾਂ, ਤੇਲ ਹੀ ਮਸਾਲਾ।
ਠੀਕ ਆ ਜੀ, ਠੀਕ ਆ,
ਇਹ ਢੇਊ ਦਾ ਜੀ, ਇਹ ਵੀ ਐਵੇਂ ਤਿਆਰ ਹੁੰਦਾ।
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਔਲਿਆਂ ਦਾ।
ਇਹ ਜੀ ਔਲਿਆਂ ਦਾ ਜੀ। ਹਾਂਜੀ, ਇਹ ਔਲਿਆਂ ਦਾ ਜੀ, ਇਹ ਵੀ ਐਵੇਂ ਤਿਆਰ।
ਠੀਕ ਹੈ, ਠੀਕ ਹੈ। ਇਸ ਡੱਬੇ 'ਚ ਖਾਲੀ ਹੈ ਜੀ, ਇਸ 'ਚ
ਇਹ ਖਾਲੀ ਹੈ ਜੀ, ਇਹਦੇ 'ਚ ਨਿੰਬੂ ਆ ਜੀ,
ਠੀਕ ਆ ਜੀ। ਹੋਰ
ਇਹਦੇ 'ਚ ਵੀ ਅੰਬ ਹੈ ਜੀ, ਇਹ ਵੀ ਤੇਲ 'ਚ ਤਿਆਰ ਹੈ।
ਅੰਬ ਹੈ ਜੀ। ਠੀਕ ਹੈ ਜੀ, ਵਧੀਆ ਤੇਲ 'ਚ ਤਿਆਰ ਕਰਦੇ ਜੋ।
ਹਾਂਜੀ, ਮੈਂ ਨਾ ਵਧੀਆ ਅਚਾਰ। ਜੇ
ਇਹ ਕਿੰਨੇ ਕਿੰਨਾ ਸਮਾਂ ਲੱਗ ਜਾਂਦਾ ਆਪਾਂ ਨੂੰ ਤਿਆਰ ਕਰਦਿਆਂ ਨੂੰ?
ਇਹ ਤਿਆਰ ਜੀ, ਜਦੋਂ ਨਵਾਂ ਅੰਬ ਆ ਗਿਆ ਉਦੋਂ ਲੈ ਕੇ ਰੱਖ ਲੈਣੇ ਨੇ, ਠੀਕ ਹੈ, ਉਦੋਂ ਲੈ ਕੇ ਰੱਖ ਲੈਣੇ।
ਹਾਂਜੀ, ਠੀਕ ਆ ਜੀ। ਹਾਂਜੀ,
ਹੁਣ ਅੱਜ ਕੱਲ੍ਹ ਫਿਰ ਇਹਨੂੰ ਵੇਚਣਾ।
ਠੀਕ ਆ ਜੀ।
ਹਾਂਜੀ, ਉਹਨਾਂ ਚਿਰ ਮਸਾਲੇ ਪਾ ਕੇ।
ਚਲੋ ਚੰਗਾ ਜੀ, thank you, ਧੰਨਵਾਦ।
ਮਿਹਰਬਾਨੀ ਜੀ।